ਪਿਛਲੇ 10 ਸਾਲ ਤੋਂ ਤੁਸੀਂ ਰਮਦਾਸ ਰਹਿ ਰਹੇ ਹੋ ਨਾ ਕੋਠੀ ਪਾ ਕੇ? ਨਹੀਂ, ਦੱਸੋ ਇੱਕ ਜੋ ਸੱਚਾਈ ਆ ਉਹ ਦੱਸੋ।
ਨਹੀਂ, ਰਹਿ 10 ਸਾਲ ਤੋਂ ਨਹੀਂ ਗਏ ਰਹਿ।
ਕਿੰਨੇ ਸਾਲਾਂ ਤੋਂ ਰਹਿ ਰਹੇ ਹੋ? ਇੰਨੇ ਲੋਕਾਂ ਦੇ ਮਾੜੀ ਨੀਤ ਆ। ਇਸ ਮਾਤਾ ਦੀ ਕੋਠੀ ਆ ਰਮਦਾਸ ਦੇ ਵਿੱਚ। ਇਹ ਟੁੱਟਾ ਘਰ ਪਾਣੀ ਨਾਲ ਹੜ ਗਿਆ, ਇਹਦਾ ਟੁੱਟ ਗਿਆ ਘਰ, ਪੁਰਾਣਾ ਘਰ ਜਿੱਥੇ 10 ਸਾਲ ਪਹਿਲਾਂ ਇਹ ਛੱਡ ਕੇ ਚਲ ਗਏ ਸੀ। ਇਹ ਸਿਰਫ ਮੰਗਣ ਲਈ ਇੱਥੇ ਬੈਠੇ ਆ। ਦੇਖਿਓ, ਆਪਾਂ ਕਿਤੇ ਵੀ ਸੇਵਾ ਕਰਨ ਜਾਂਦੇ ਆ ਤੇ ਆਪਾਂ ਪਤਾ ਕਰਦੇ ਆ ਪਹਿਲਾਂ, ਹਨਾ?
ਹਾਂ ਹਾਂ ਹਾਂ।
ਤੁਸੀਂ 10 ਸਾਲ ਤੋਂ, ਪਿਛਲੇ 10 ਸਾਲ ਤੋਂ ਤੁਸੀਂ ਰਮਦਾਸ ਰਹਿ ਰਹੇ ਹੋ ਨਾ ਕੋਠੀ ਪਾ ਕੇ? ਨਹੀਂ, ਦੱਸੋ ਇੱਕ ਜੋ ਸੱਚਾਈ ਆ ਉਹ ਦੱਸੋ।
ਨਹੀਂ, ਰਹਿ 10 ਸਾਲ ਤੋਂ ਨਹੀਂ ਗਏ ਰਹਿ।
ਕਿੰਨੇ ਸਾਲਾਂ ਤੋਂ ਰਹਿ ਰਹੇ ਹੋ?
ਤੇ 2 ਸਾਲ ਹੋ ਗਿਆ ਨੇ।
2 ਸਾਲ ਹੋ ਗਏ ਨਾ। ਤੁਸੀਂ ਅੱਜ ਇੱਥੇ, ਹਾਂਜੀ, ਮੈਂ ਸਮਝ ਗਿਆ, ਬਰਬਾਦ ਹੋ ਗਿਆ, ਨੁਕਸਾਨ ਹੋਇਆ।
ਹਾਂ, ਤੇ ਇਹ ਘਰ ਸਾਰਾ ਸਾਡਾ ਵਾ, ਮਤਲਬ ਬਰਬਾਦ ਹੋਇਆ। ਹਾਂ, ਇਹ ਘਰ ਤੇ ਸਾਡਾ ਹੈਗਾ ਹੀ ਨਾ।
ਹਾਂ, ਨੁਕਸਾਨ ਹੋਇਆ, ਅਸੀਂ ਮੰਨਦੇ ਹਾਂ, ਪਰ ਮਾਤਾ ਜੀ ਇੱਥੇ ਤੁਸੀਂ ਬੈਠ ਕੇ ਲੋਕਾਂ ਕੋਲ ਲੈਂਦੇ ਚੰਗੇ ਲੱਗਦੇ?
ਹਾਂ,
ਤੁਹਾਡਾ ਉੱਥੇ ਆ, ਤੁਸੀਂ ਇੱਥੇ ਰਹਿੰਦੇ ਨਹੀਂ। ਇਹ ਛੱਡਤਾ ਘਰ, ਜਦ ਪਹਿਲੇ ਇਹ ਪਾਣੀ ਨਾ ਸੁੱਟਦਾ, ਇਹ ਘਰ ਉੱਦਾਂ ਵੀ ਡਿੱਗ ਜਾਣਾ ਸੀ, ਡਿੱਗਣਾ ਸੀ, ਉੱਦਾਂ ਵੀ ਡਿੱਗਣਾ ਸੀ ਮਾਤਾ ਜੀ।
ਕਿਉਂ ਨਾ ਡਿੱਗ ਜਾਣਾ ਸੀ?
ਆਹ ਵੇਖੋ, ਨਾ ਇੱਥੇ ਰਹਿੰਦੇ ਸੀ ਨਾ ਕੁਛ। ਇਹਨਾਂ ਲੋਕਾਂ ਕਰਕੇ ਜਿਨ੍ਹਾਂ ਦੀ ਸਹੀ ਹੈਲਪ ਹੋਣੀ ਚਾਹੀਦੀ, ਉਹਨਾਂ ਦੀ ਵੀ ਨਹੀਂ ਹੁੰਦੀ ਬਾਈ। ਜਦੋਂ ਧੋਖਾ ਮਿਲਦਾ ਕਿਸੇ ਨੂੰ, ਉਹ ਮੁੜ ਜਾਂਦਾ।
ਦਰਵਾਜ਼ੇ ਗਲਿਓ ਪਏ ਆ, ਇੱਥੇ ਤਾਂ ਕੋਈ ਵੀ ਨਹੀਂ ਰਹਿੰਦਾ।
ਸਿਰਫ ਇੰਨੀ ਕੁ ਬੇਨਤੀ ਆ ਕਿ ਜਿਹੜਾ ਸਮਾਨ ਆ ਲੋੜਵੰਦ ਤੱਕ ਪਹੁੰਚ ਲੈਣ ਦਿਓ, ਬਸ, ਹੋਰ ਸਾਨੂੰ ਕੁਛ ਨਹੀਂ ਚਾਹੀਦਾ।
ਚਲੋ ਭਰਾ ਨਾ
ਨਹੀਂ, ਇੱਥੇ ਤੁਸੀਂ ਰਾਤ ਕਿੱਦਾਂ ਰਹਿੰਦੇ ਫੇ?
ਇਸ ਤਰ੍ਹਾਂ ਨਹੀਂ, ਕਿਸ ਤਰ੍ਹਾਂ ਰਹਿੰਦੇ?
ਨਹੀਂ, ਇੱਥੇ ਆ ਸਾਰੇ ਤੁਹਾਡੇ ਘਰ ਦੇ ਜੀ ਆ, ਤੁਸੀਂ ਇੱਕ ਤੇ ਹੀ ਰਹਿੰਦੇ ਆ, ਇੱਕ ਮੰਜੇ ਹੀ ਆ।
ਨਹੀਂ, ਕਿੱਥੇ ਤੁਹਾਡਾ ਕੋਈ ਉਵੇਂ ਦਾ ਸੀ ਇਹ ਇੱਕ ਮੰਜੇ ਤੇ?